ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Vocal Jaagmeet ਦੇ ਨਾਲ। ਇੰਸਟਾਗ੍ਰਾਮ ਤੇ ਰੀਲਾਂ ਵਾਇਰਲ ਬਹੁਤ ਹੁੰਦੀਆਂ ਤੇ ਬਹੁਤ ਸਾਰੇ ਲੋਕ ਆਪਣਾ ਟੈਲੈਂਟ ਵਿਖਾਉਣ ਦੀ ਕੋਸ਼ਿਸ਼ ਕਰਦੇ ਆ। ਅੱਜ ਸਾਡੇ ਨਾਲ ਸੰਤੋਸ਼ ਜੀ, ਇਹ ਵੀ ਇੰਸਟਾਗ੍ਰਾਮ ਤੇ ਆਪਣਾ ਟੈਲੈਂਟ ਦਿਖਾਉਂਦੇ ਆ। ਆਪਾਂ ਗੱਲ ਕਰਾਂਗੇ। ਸਵਾਗਤ ਹੈ ਭੈਣ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਕਿਵੇਂ ਭੈਣ ਜੀ ਆਈਡੀਆ ਆਇਆ ਵੀ ਰੀਲਾਂ ਬਣਾਇਆ ਕਰਾਂ ਇੰਸਟਾਗ੍ਰਾਮ ਤੇ?
ਬਸ ਸ਼ੌਂਕ ਨਾਲ ਬਣਾਉਂਦੇ ਸੀ।
ਹੂੰ।
ਤੇ ਜਦੋਂ ਮੰਨ ਲਓ ਕਿਸੇ ਦੇ ਰੀਲਾਂ ਦੇਖਦੇ ਸੀ ਤੇ ਸਾਰੇ ਕਹਿੰਦੇ ਸੀ ਵੀ ਇੰਸਟਾਗ੍ਰਾਮ ਤੇ ਤੁਸੀਂ ਕਮਾਈ ਕਰ ਸਕਦੇ ਜਾਂ ਆਪਦੇ ਘਰ ਦਾ ਖਰਚਾ ਵਧੀਆ ਚਲਾ ਸਕਦੇ ਜੇ।
ਹੂੰ।
ਤੇ ਮੇਰੇ ਘਰ ਦੇ ਹਾਲਾਤ ਬਹੁਤ ਹੀ ਗੰਭੀਰ ਹਨ, ਬਹੁਤ ਹੀ ਜ਼ਿਆਦਾ ਮਾੜੇ ਨੇ, ਕਾਫੀ ਸਾਲਾਂ ਤੋਂ ਇਹ ਚੱਲਦੇ ਆਉਂਦੇ ਨੇ।
ਹੂੰ। ਹੂੰ।
ਤੇ ਮੈਂ ਵੈਸੇ ਤਾਂ 2020 ਦੀ ਵੀਡੀਓ ਬਣਾਉਣ ਲੱਗੀ ਹਾਂ, ਤੇ ਜਦੋਂ ਲੋਕ ਮੈਨੂੰ ਗਲਤ ਕਮੈਂਟ ਕਰਦੇ ਸੀ ਤੇ ਮੈਂ ਆਪਣੀ ਆਈਡੀ ਹੀ ਡਿਲੀਟ ਮਾਰ ਦਿੰਦੀ ਸੀ, ਬਣਾਉਣੀ ਹੀ ਛੱਡ ਦਿੰਦੀ ਸੀ।
ਹੂੰ। ਹੂੰ। ਹੂੰ।
ਤੇ ਹੁਣ ਜਿਹੜੀ ਆ ਹੁਣ ਨਵੀਂ ਆਈਡੀ ਬਣਾਈ ਹੈ, ਇੱਥੇ ਇੱਕ ਵੀਡੀਓ ਮੇਰੀ ਵਾਇਰਲ ਹੋਈ ਹੈ ਬਸ ਝਾੜੂ ਵਾਲੀ।
ਹੂੰ।
ਤੇ ਮੈਨੂੰ ਇੱਥੇ ਵੀ ਲੋਕਾਂ ਨੇ ਬਹੁਤ ਗੰਦੇ ਕਮੈਂਟ ਕੀਤੇ ਨੇ, ਬਹੁਤ ਹੀ ਗਲਤ ਮੈਨੂੰ ਬੋਲਿਆ, ਬੁਰਾ ਭਲਾ।
ਹੂੰ। ਹੂੰ।
ਇਹ ਨਹੀਂ ਵੇਖਿਆ ਕਿ ਮੇਰੇ ਘਰ ਦੇ ਹਾਲਾਤ ਕਿਵੇਂ ਨੇ। ਕਿਸੇ ਦੀ ਕੋਈ ਨਾ ਕੋਈ ਮਜਬੂਰੀ ਹੁੰਦੀ ਏ।
ਹੂੰ।
ਹੁਣ ਸਾਡਾ ਦਿਲ ਥੋੜੀ ਕਰਦਾ ਕੈਮਰੇ ਅੱਗੇ ਆ ਕੇ ਨੱਚੀਏ, ਚੰਗੇ ਘਰਾਂ ਦੇ ਹੈਗੇ ਆ ਅਸੀਂ ਵੀ, ਪਰ ਲੋਕ ਨਹੀਂ ਇਹ ਦੇਖਦੇ।
ਹੂੰ। ਹੂੰ।
ਮੇਰੇ ਘਰ ਦੀ ਵੀਰ ਜੀ ਬਹੁਤ ਹੀ ਮਾੜੀ ਕੰਡੀਸ਼ਨ ਹੈਗੀ ਹੈ।
ਹੂੰ।
ਮੈਂ ਕਿਰਾਏ ਤੇ ਰਹਿੰਦੀ ਹਾਂ, 13 ਸਾਲ ਤੋਂ ਕਿਰਾਏ ਤੇ ਰਹਿ ਰਹੀ ਹਾਂ।
ਅੱਛਾ।
ਮੇਰਾ ਆਪਣਾ ਘਰ ਨਹੀਂ ਹੈਗਾ।
ਹੂੰ।
ਤੇ ਜਿਹੜੇ ਮੇਰੇ ਹਸਬੰਡ ਨੇ ਉਹਨਾਂ ਦਾ ਤਾਂ ਕੋਈ ਵੀ ਨਹੀਂ ਹੈਗਾ, ਨਾ ਉਹਨਾਂ ਦੇ ਮੰਮੀ ਹੈਗੇ ਨਾ ਪਾਪਾ ਹੈਗੇ।
ਹੂੰ।
ਤੇ ਮੇਰੇ ਵੀ ਸਾਰਾ ਕੁਝ ਹੈਗਾ, ਮੈਂ ਫਿਰ ਵੀ ਮੇਰਾ ਕੁਝ ਨਹੀਂ ਹੈਗਾ, ਕਿਉਂਕਿ ਮੇਰੇ ਭੈਣਾਂ ਭਰਾ ਹੋ ਗਏ, ਮੇਰਾ ਮਾਂ ਪਿਓ ਹੋ ਗਿਆ, ਮੇਰਾ ਕਦੇ ਕਿਸੇ ਨੇ ਨਹੀਂ ਹਾਲ ਪੁੱਛਿਆ।
ਅੱਛਾ।
ਹਾਲਾਂਕਿ ਉਹਨਾਂ ਨੇ ਹੀ ਮੇਰਾ ਵਿਆਹ ਕੀਤਾ, ਉਹਨਾਂ ਦੀ ਮਰਜ਼ੀ ਦੇ ਨਾਲ ਹੀ ਵਿਆਹ ਹੋਇਆ।
ਹੂੰ।
ਮੇਰਾ ਉਹਨਾਂ ਨੇ ਕਦੇ ਨਹੀਂ ਪੁੱਛਿਆ, ਮੇਰਾ ਉਹਨਾਂ ਨੇ ਪਤਾ ਹੀ ਨਹੀਂ ਲਿਆ। ਇੱਥੇ ਜਲਾਲਾਬਾਦ ਵਿੱਚ ਨੇੜੇ ਹੀ ਮੇਰੇ ਪੇਕਿਆਂ ਦਾ ਪਿੰਡ ਹੈ।
ਅੱਛਾ।
ਮੈਂ ਕਦੇ ਕਿੱਥੇ ਸਾਮਾਨ ਚੱਕ ਕੇ ਜਾਂਦੀ ਹਾਂ, ਕਦੇ ਕਿੱਥੇ ਚੱਕ ਕੇ ਜਾਂਦੀ ਹਾਂ। ਮੈਂ ਲੋਕਾਂ ਦੇ ਘਰਾਂ ਵਿੱਚ ਵੀ ਕੰਮ ਕਰਦੇ ਆ, ਪਰ ਮੇਰੇ ਘਰ ਦਾ ਗੁਜ਼ਾਰਾ ਫਿਰ ਵੀ ਔਖਾ ਹੈ, ਨਹੀਂ ਚੱਲਦਾ।
ਹੂੰ।
ਇਸ ਕਰਕੇ ਅਸੀਂ ਵੀਡੀਓ ਬਣਾਵੀਦਾ। ਤੇ ਜਦੋਂ ਕੋਈ ਗਲਤ ਕਮੈਂਟ ਕਰ ਦਿੰਦਾ ਫਿਰ ਵੀਡੀਓ ਕਈ ਵਾਰ ਤਾਂ ਪਾਣੀ ਛੱਡ ਦੇਵੀਦਾ।
ਹੂੰ। ਤੁਸੀਂ ਕਿਸੇ ਦੇ ਕਮੈਂਟਾਂ ਦੇ ਕਰਕੇ ਤਾਂ ਬਿਲਕੁਲ ਵੀ ਆਪਦਾ ਕੰਮ ਨਾ ਛੱਡੋ, ਇਹਨੂੰ ਵੀ ਤੁਸੀਂ ਕੰਮ ਸਮਝੋ। ਤੇ ਤੁਸੀਂ ਘਰਾਂ 'ਚ ਕੰਮ ਕਰਦੇ ਹੋ, ਫਿਰ ਘਰਾਂ 'ਚ ਕੰਮ ਕਰਕੇ ਆ ਕੇ ਫੇਰ ਵੀਡੀਓ ਬਣਾਉਂਦੇ ਹੋ?
ਹਾਂਜੀ।
ਕਿਰਾਇਆ ਹਨਾ, ਕਿਰਾਇਆ ਦੇਣਾ ਤੇ ਘਰਾਂ ਦੇ ਖਰਚੇ ਆ ਹੋਰ ਬਥੇਰੇ, ਫਿਰ ਇਹਦੇ ਕਰਕੇ ਫਿਰ ਕਿੱਥੋਂ ਬੱਚਤ ਹੁੰਦੀ ਹੋਣੀ ਤੇ ਫਿਰ ਤਾਂ ਜ਼ਿੰਦਗੀ ਵੀ ਬੜੀ ਔਖੀ ਚੱਲਦੀ ਹੈ।
ਹਾਂਜੀ ਵੀਰ ਜੀ, ਮੈਂ ਡਾਇਬਟੀਜ਼ ਦੀ ਮੰਨ ਲਓ ਹੈਗੀ ਆ ਮਰੀਜ਼, ਮੈਨੂੰ ਸ਼ੂਗਰ ਆ।
ਹੂੰ।
ਤੇ ਮੈਂ 6 ਮਹੀਨਿਆਂ ਵਿੱਚ 1 ਮਹੀਨਾ ਹਸਪੀਟਲ ਰਹਿ ਕੇ ਆਉਂਦੀ ਆਉਂਦੀ ਹੁੰਦੀ ਹਾਂ।
ਅੱਛਾ ਜੀ।
ਮਾਰਚ ਵਿੱਚ ਮੈਂ ਦਾਖਲ ਹੈਗੀ ਸੀ ਫਰੀਦਕੋਟ।
ਹੂੰ।
ਮੇਰੇ ਤੇ 40-50 ਹਜ਼ਾਰ ਰੁਪਈਆ ਪਤਾ ਨਹੀਂ ਮੇਰੇ ਘਰ ਵਾਲੇ ਨੇ ਕਿੱਥੋਂ ਇਕੱਠਾ ਕਰਕੇ ਲਾਇਆ ਮੇਰੇ ਤੇ। ਤੇ ਮੈਂ ਆਈ ਤੇ ਮੈਂ ਸਿਰਫ 10 ਦਿਨ ਹੀ ਰੈਸਟ ਕੀਤੀ ਤੇ ਫਿਰ ਮੈਂ ਕੰਮ ਤੇ ਲੱਗ ਗਈ।
ਹੂੰ।
ਜਿਨ੍ਹਾਂ ਦੇ ਕੰਮ ਕਰੀਦਾ ਉਹ ਵੀ ਬਹੁਤ ਜਲੀਲ ਕਰਦੇ ਨੇ।
ਹੂੰ।
ਉਹ ਕੋਈ ਆਪਣੇ ਧੀਆਂ ਪੁੱਤਰਾਂ ਤਰ੍ਹਾਂ ਨਹੀਂ ਰੱਖਦੇ ਆਪਦੇ ਘਰੇ।
ਹੂੰ।
ਚਾਹ ਵੀ ਬਣਾਉਣੀ ਹੈ ਤੇ ਪੁੱਛ ਕੇ ਬਣਾਉਣੀ ਹੈ ਚਾਹ ਵੀ ਅਸੀਂ ਚਾਹ ਪੀਣੀ, ਤੇ ਸਾਰਾ ਦਿਨ ਹੀ ਕੰਮ ਕਰੀਦਾ।
ਹੂੰ।
ਸਾਨੂੰ ਕੰਮ ਕਰਕੇ ਵੀ ਕੁਛ ਨਹੀਂ ਮਿਲਦਾ।
ਹੂੰ।
ਤੇ ਨਾ ਅੱਜ ਤੱਕ ਕੋਈ ਇੱਥੇ ਇੰਸਟਾਗ੍ਰਾਮ ਤੇ ਸਿਰਫ ਲੋਕਾਂ ਨੇ ਸਾਡੀ ਗਾਲਾਂ ਨਾਲ ਹੀ ਪ੍ਰਮੋਸ਼ਨ ਕੀਤੀ ਹੈ, ਗਾਲਾਂ ਹੀ ਕੱਢੀ ਰੱਖਦੇ ਨੇ, ਗੰਦੀਆਂ ਗਾਲਾਂ।
ਹੂੰ।
ਕੋਈ ਕਹਿੰਦਾ ਨਾ ਮਾਲ ਮੁੱਕ ਗਿਆ, ਕੋਈ ਕਹਿੰਦਾ ਮੱਝ ਸੰਗਲ ਤੜਾ ਗਈ, ਤੁਹਾਡੇ ਘਰੇ ਜਿਵੇਂ ਕੁਛ ਹੈ ਹੀ ਨਹੀਂ।
ਹੂੰ।
ਆਪਦੇ ਘਰੇ ਵੀ ਤਾਂ ਧੀਆਂ ਭੈਣਾਂ ਜਿਹੜੀਆਂ ਦੂਸਰਿਆਂ ਦੀਆਂ ਧੀਆਂ ਭੈਣਾਂ ਨੂੰ ਗਲਤ।
ਬਹੁਤ ਲੋਕ ਆਉਂਦੇ ਨੇ ਸਾਡੇ ਨਾਲ, ਬਹੁਤ ਜੁੜਦੇ ਨੇ, ਪਰ ਉਹ ਇੱਥੋਂ ਤੱਕ ਜੁੜਦੇ ਨੇ ਕਿ ਉਹਨਾਂ ਨੇ ਸਾਡੇ ਨਾਲ ਗੱਲ ਕਰਨੀ ਹੁੰਦੀ।
ਹੂੰ
ਜਦੋਂ ਅਸੀਂ ਕਿਹਾ ਵੀ ਵੀਰੇ ਅਸੀਂ ਗੱਲ ਨਹੀਂ ਕਰਨੀ ਜਾਂ ਤੁਹਾਡਾ ਮੈਸੇਜ ਨਾ ਆਵੇ, ਸਾਨੂੰ ਨਾਲ ਦੀ ਨਾਲ ਬਲੌਕ ਕੀਤਾ ਜਾਂਦਾ।
ਹੂੰ ਮਤਲਬ ਸਾਰਾ ਉਹਨਾਂ ਦਾ ਤੁਹਾਡੀ ਆਈਡੀ ਤੇ ਆਉਣ ਦਾ ਵੀ ਇੱਕ ਗਲਤੀ ਉਹ ਹੁੰਦਾ ਹੈ ਵੀ ਇੱਕ ਫਾਇਦਾ ਚੁੱਕਣ ਵਾਲੀ ਸੋਚ ਨਾਲ ਆਉਂਦੇ ਆ।
ਹਾਂਜੀ,
ਇਹੋ ਜਿਹੇ ਲੋਕਾਂ ਦੀ ਫਿਰ ਮਾਨਸਿਕਤਾ ਵੇਖ ਕੇ ਹੋਰ ਵੀ ਮਨ ਟੁੱਟ ਜਾਂਦਾ ਹੋਣਾ।
ਬਹੁਤ ਜੀ।
ਹੂੰ
ਬਸ ਐਵੇਂ ਵੀਡੀਓ ਤੇ ਜਾਂ ਐਵੇਂ ਬਸ ਵੇਖਣ ਵਿੱਚ ਹੈਗਾ, ਹੋਰ ਉਹ ਕੋਈ ਜਿਹਾ ਕੁਝ ਖਾਸ ਨਹੀਂ ਅਸੀਂ ਹੈਗੇ।
ਹੂੰ
ਜ਼ਿੰਦਗੀ ਤੋਂ ਅਸੀਂ ਬਹੁਤ ਤੰਗ, ਇਸ ਤਾਂ ਕਹਿੰਦੇ ਕਦੇ ਆਈਏ ਹੀ ਨਾ ਦੁਨੀਆ ਤੇ, ਇੰਨਾ ਕੁਛ ਗਵਾਈ ਬੈਠੇ ਆ।
ਹੂੰ
ਚਲ ਜਿੰਨਾ ਕੋਲ ਹੈਗਾ ਉਹਨਾਂ ਕੋਲ ਹੈਗਾ, ਜਿੰਨਾ ਕੋਲ ਨਹੀਂ ਹੈਗਾ ਕੁਛ ਉਹ ਤਾਂ ਚੱਲ ਇਹ ਮਜਬੂਰੀ ਸਮਝੋ ਵੀ ਅਸੀਂ ਨੱਚੀ ਦਾ, ਸਾਡੇ ਕੋਲ ਕੁਛ ਨਹੀਂ ਹੋਣਾ।
ਹੂੰ ਹੂੰ
ਸਾਡੇ ਕੋਲ ਪੂਰੀ ਪ੍ਰੋਫਾਈਲ ਚੈੱਕ ਕਰਕੇ ਵੇਖੇ ਹਾਂ।
ਹੂੰ
ਕੋਈ ਕਹਿੰਦਾ ਤੁਸੀਂ ਕੱਪੜੇ ਨਹੀਂ ਵਧੀਆ ਪਾਉਂਦੇ,
ਹੂੰ
ਕੋਈ ਕਹਿੰਦਾ ਤੁਸੀਂ ਅਨਪੜ੍ਹ ਲੋਕ ਹੈਗੇ ਜੇ,
ਹੂੰ
ਕੋਈ ਕਹਿੰਦਾ ਤੇਰੇ ਘਰ ਵਾਲਾ ਨਹੀਂ ਆਪਦਾ ਹੈਗਾ।
ਹੂੰ।
ਬਹੁਤ ਬਹੁਤ ਜਲੀਲ ਕਰਦੀ ਦੁਨੀਆ, ਬਹੁਤ ਵੀਰ ਜੀ, ਬਹੁਤ ਜ਼ਿਆਦਾ।
ਇਹਨਾਂ ਨੂੰ ਕਹੋ ਜੇਕਰ ਤੁਸੀਂ ਪੜ੍ਹੇ ਲਿਖੇ ਹੋ ਤਾਂ ਤੁਹਾਨੂੰ ਪੜ੍ਹਾਈ ਲਿਖਾਈ ਸਿਰਫ ਗਾਲਾਂ ਹੀ ਸਿਖਾਉਂਦੀ ਹੈ? ਤੁਹਾਨੂੰ ਪੜ੍ਹਾਈ ਲਿਖਾਈ ਔਰਤਾਂ ਨੂੰ ਜਲੀਲ ਕਰਨਾ ਸਿਖਾਉਂਦੀ ਆ? ਇਹੋ ਜਿਹੀ ਪੜ੍ਹਾਈ ਲਿਖਾਈ ਨਾਲੋਂ ਤਾਂ ਇਹ ਅਨਪੜ੍ਹ ਚੰਗੇ ਆ, ਤੁਹਾਡੇ ਨਾਲੋਂ ਲੱਖ ਗੁਣਾ ਚੰਗੇ ਤੇ ਲੱਖ ਦੀਆਂ ਲਾਹਨਤਾਂ ਤੁਹਾਨੂੰ ਇਹੋ ਜਿਹੇ ਪੜ੍ਹਿਆ ਲਿਖਿਆ ਨੂੰ। ਤੇ ਇਹਨਾਂ ਕਰਕੇ ਡੀਮੋਟੀਵੇਟ ਨਾ ਹੋਇਆ ਕਰੋ, ਆਪਣਾ ਕੰਮ ਜਾਰੀ ਰੱਖੋ। ਕਿਸੇ ਦੇ ਕਰਕੇ ਕੋਈ ਇਹ ਲੋਕਾਂ ਨੇ ਜਿਹੜੇ ਤੁਹਾਨੂੰ ਗਾਲਾਂ ਕੱਢਦੇ ਉਹ ਤੁਹਾਨੂੰ ਰੋਟੀ ਨਹੀਂ ਦੇ ਕੇ ਜਾਣਗੇ।
ਨਹੀਂ, ਉਹ ਤਾਂ ਅਸੀਂ ਝਾੜੂ ਪੋਚਾ ਲਾ ਕੇ ਖਾਵਾਂਗੇ, ਸਾਨੂੰ ਪਤਾ ਹੈ, ਪਰ ਗਾਲਾਂ ਕਿਸ ਹੱਕ ਨਾਲ ਕੱਢਦੇ ਨੇ?
ਹੂੰ ਹੂੰ
ਸਾਨੂੰ ਕੋਈ ਜਾਂ ਕਿਸੇ ਨੇ ਕੁਛ ਦਿੱਤਾ ਫਿਰ ਤਾਂ ਕੋਈ ਗਾਲਾਂ ਕੱਢੇ।
ਹੂੰ
ਲੋਕੀ ਤਾਂ ਇਹ ਗਾਲਾਂ ਕੱਢਦੇ ਨੇ ਨਾ, ਬਸ ਜਿਵੇਂ ਲੋਕਾਂ ਦੇ ਘਰ ਕੁਛ ਨਹੀਂ, ਬਸ ਅਸੀਂ ਜਿਹੜੇ ਵੀ ਇੰਸਟਾਗ੍ਰਾਮ, ਕੋਈ ਕਹਿੰਦਾ ਜਿੰਨੀਆਂ ਇੰਸਟਾਗ੍ਰਾਮ ਤੇ ਵੀਡੀਓ ਬਣਾਉਂਦੇ ਨੇ ਸਾਰੀਆਂ ਕੰਜਰੀਆਂ ਨੇ। ਬੰਦਾ ਪੁੱਛੇ ਵੀ ਤੁਹਾਡੇ ਘਰ ਕੋਈ ਨਹੀਂ ਹੈਗਾ ਕੰਜਰੀਆਂ?
ਹੂੰ
ਕੋਈ ਤਾਂ ਸਿੱਧਾ ਗੰਦੀ ਗੱਲ ਕਰਕੇ ਕਹਿਣਗੇ ਕੀ ਹਾਲ ਹੈ, ਫਿਰ ਅਸੀਂ ਕਹਾਂਗੇ ਵੀ ਤੁਹਾਡੇ ਘਰੇ ਕੋਈ ਨਹੀਂ ਹੈਗਾ।
ਹੂੰ ਹੂੰ
ਅਸੀਂ ਡਰਦੇ ਲੋਕਾਂ ਦੇ ਕਦੇ ਲਾਈਵ ਵੀ ਨਹੀਂ ਹੋਏ, ਬਸ ਬੇਸ਼ਰਮੀ ਦੇ ਗਈ ਵੀਡੀਓ ਪਾ ਲਈ ਦਾ ਜਿਹੜਾ ਹੱਸ ਲਵਦਾ ਉਹ ਵੀ ਸਾਡੇ ਬੱਚਿਆਂ, ਮੇਰੇ ਦੋ ਬੱਚੇ ਹੈਗੇ ਨੇ, ਫੈਮਿਲੀ 'ਚ ਸਿਰਫ ਅਸੀਂ 4 ਮੈਂਬਰ ਹਾਂ।
ਹੂੰ ਹੂੰ ਹੂੰ
ਮੇਰੇ ਬੱਚਿਆਂ ਦੀ ਤੇ ਮੇਰੇ ਹਸਬੰਡ ਦੀ ਸਪੋਰਟ ਹੈਗੀ ਮੈਨੂੰ ਫੁੱਲ, ਉਹ ਕਹਿੰਦੇ ਟੈਨਸ਼ਨ ਨਾ ਲਿਆ ਕਰੋ, ਤੁਸੀਂ ਪਾਇਆ ਕਰੋ।
ਹੂੰ ਹੂੰ
ਬਸ ਇਹੀ ਵਜ੍ਹਾ ਹੈਗੀ ਵੀਡੀਓ ਬਣਾਉਣ ਦੀ।
ਹੂੰ। ਬਿਲਕੁਲ, ਲੋਕਾਂ ਦੀ ਮਾਨਸਿਕਤਾ ਦਾ ਦਿਵਾਲਾ ਨਿਕਲ ਗਿਆ ਕਿ ਜਿਸ ਤਰੀਕੇ ਦੇ ਨਾਲ ਲੋਕ ਅੱਜ ਕੱਲ੍ਹ ਆਪਣੇ ਆਪ ਨੂੰ ਸੋਸ਼ਲ ਮੀਡੀਆ ਤੇ ਇਹ ਵੈਸੇ ਉਹ ਤੁਹਾਨੂੰ ਨਹੀਂ ਜਲੀਲ ਕਰਦੇ, ਅਸਲ 'ਚ ਉਹਨਾਂ ਦੀ ਜਲਾਲਤ ਆਪਦੇ ਘਰੇ ਪਤਾ ਵੀ ਉਹਨਾਂ ਦੇ ਘਰੇ ਵੀ ਆਹੀ ਕੁਛ ਹੀ, ਉਹ ਆਪਦੇ ਘਰਦਿਆਂ ਨੂੰ ਵੀ ਇਹਨਾਂ ਨਜ਼ਰਾਂ ਨਾਲ ਹੀ ਦੇਖਦੇ ਹੁੰਦੇ। ਇਹੀ ਉਹਨਾਂ ਦੇ ਜਿਹੜੀ ਮਾਨਸਿਕਤਾ, ਜਿਹੜੇ ਗਲਤ ਬੰਦੇ ਉਹ ਕਿਸੇ ਦੇ ਸਕੇ ਨਹੀਂ ਹੁੰਦੇ। ਤੇ ਫਿਰ ਜਦੋਂ ਤੁਸੀਂ ਇੰਨੇ ਮੁਸ਼ਕਲ ਹਾਲਾਤਾਂ 'ਚ ਇੱਕ ਥੋੜ੍ਹਾ ਜਿਹਾ ਖੁਸ਼ੀ ਦੇ ਪਲ ਲੱਭਦੇ ਹੋ, ਇਹ ਵੀ ਲੋਕਾਂ ਤੋਂ ਜਰੇ ਨਹੀਂ ਜਾਂਦੇ, ਫਿਰ ਇਹ ਕਿਉਂ? ਕਦੇ ਵੀ ਮੈਂ ਵਾਰ-ਵਾਰ ਤੁਹਾਨੂੰ ਇਹੀ ਕਹਿੰਦਾ ਵੀ ਤੁਸੀਂ ਰੋ ਨਾ, ਡੀਮੋਟੀਵੇਟ ਨਾ ਹੋ ਤੇ ਇਹ ਕਿਸੇ ਦੀ ਪਰਵਾਹ ਨਾ ਕਰੋ, ਆਪਣੀ ਗਾਂਹ ਜ਼ਿੰਦਗੀ ਬਾਰੇ ਅੱਗੇ ਸੋਚੋ।
ਹੁਣ ਕਿੱਥੇ ਤੁਸੀਂ ਹੁਣ ਵੀ ਕਿਰਾਏ ਦੇ ਘਰ ਤੇ ਰਹਿੰਦੇ ਹੋ?
ਹਾਂਜੀ, ਮੈਂ 13 ਸਾਲ ਤੋਂ ਹੀ ਕਿਰਾਏ ਤੇ ਰਹਿ ਰਹੀ ਹਾਂ।
ਹੂੰ
ਮੇਰੇ ਵਿਆਹ ਨੂੰ 13 ਸਾਲ ਹੋ ਗਏ ਨੇ। 13 ਸਾਲ ਤੋਂ ਹੀ ਜ਼ਿਆਦਾ ਜ਼ਿਆਦਾ 2 ਸਾਲ ਆਪਣੇ ਘਰ 'ਚ ਰਹੀ ਹੋਵਾਂਗੀ, ਨਹੀਂ ਤਾਂ ਮੈਂ ਜਦੋਂ ਮੇਰੇ ਘਰ ਦਾ ਕਿਰਾਇਆ ਵਧਾ ਦਿੱਤਾ ਜਾਂਦਾ ਹੈ, ਮੈਂ ਉਹ ਘਰ ਪਿੰਡ ਛੱਡ ਕੇ ਮੈਂ ਅਗਲੇ ਪਿੰਡ ਜਾਣਾ ਹੁੰਦਾ।
ਹੂੰ ਹੂੰ ਹੂੰ
ਫਿਰ ਜਦੋਂ ਉੱਥੇ ਵੀ ਕਿਤੇ ਕਿਹਾ ਜਾਂਦਾ ਵੀ ਜਾਂ ਕਿਰਾਇਆ ਨਾ ਦਿੱਤਾ ਜਾਵੇ, ਕਈ ਤਾਂ ਲੋਕ ਕੁਝ ਲੋਕ ਵਧੀਆ ਮਿਲ ਜਾਂਦੇ ਨੇ, ਕੁਝ ਲੋਕ ਬੜੇ ਹੀ ਗੰਦੇ ਮਿਲਦੇ ਨੇ, ਉਹ ਠੀਕ ਕਮੈਂਟਾਂ ਵਾਲਾ ਤਰ੍ਹਾਂ।
ਹੂੰ ਹੂੰ
ਕੁਝ ਲੋਕ ਕਹਿੰਦੇ ਨੇ ਬਸ ਅੱਜੋ ਹੀ ਸਮਾਨ ਚੱਕ ਲਓ। ਇੱਕ ਵਾਰ ਤਾਂ ਮੇਰਾ ਸਮਾਨ ਕਿਸੇ ਨੇ ਚੱਕ ਕੇ ਮੱਝਾਂ ਵਾਲਾ ਬਾਹਰ ਕਿਸੇ ਦਾ ਹੈਗਾ ਸੀ, ਐਵੇਂ ਤਰ੍ਹਾਂ ਬਣਿਆ ਸ਼ੈੱਡ, ਮੇਰਾ ਸਮਾਨ ਬਾਹਰ ਚੱਕ ਕੇ ਰੱਖਤਾ ਸੀ।
ਹੂੰ
ਮੇਰੇ ਹਸਬੰਡ ਰਾਤੀ 11 ਵਜੇ ਘਰੇ ਆਏ।
ਹੂੰ
ਰਾਤ 11 ਵਜੇ ਇੰਨੀ ਠੰਡ, ਛੋਟੇ ਬੱਚੇ, ਅਸੀਂ ਉਦੋਂ ਸਮਾਨ ਚੱਕਿਆ ਸੀ ਰਾਮਗੜ੍ਹ ਚੁੰਗਾ ਚ।
ਹੂੰ ਮਤਲਬ ਇੰਨੀ ਠੰਡ ਦੀ ਵੀ ਨਹੀਂ ਉਹਨਾਂ ਨੇ ਕੀਤਾ ਵੀ ਕਿਰਾਏ ਦੇ ਚੱਕਰ 'ਚ ਤੁਹਾਡੇ ਬੱਚਿਆਂ ਨੂੰ ਠੰਡ 'ਚ ਬਾਹਰ।
ਮੇਰਾ ਕਮਰੇ ਚ ਸਮਾਨ ਕੱਢ ਕੇ ਐਵੇਂ ਬਾਹਰ ਖੁੱਲੇ ਵਿੱਚ ਹੀ ਰੱਖਤਾ।
ਹੂੰ
ਹਾਲਾਂਕਿ ਉੱਥੇ ਮੱਝਾਂ ਦੀ ਖੁਰਲੀਆਂ ਬਣੀਆਂ ਹੋਈਆਂ ਸੀ, ਖੁਰਲੀ ਦੇ ਵਿੱਚ ਮੈਂ ਸਿਲੰਡਰ ਰੱਖਿਆ, ਸਾਰਾ ਮੇਰਾ ਆਟਾ ਕੋਟਾ ਖੁਰਲੀ ਵਿੱਚ, ਮੱਝਾਂ ਦੀ ਖੁਰਲੀ ਚ ਪਿਆ ਸੀ।
ਹੂੰ ਹੂੰ ਇਹਦੇ ਕਰਕੇ ਤਾਂ ਜਦੋਂ ਤੁਹਾਡਾ ਘਰ ਹੀ ਨਹੀਂ ਹੈਗਾ, ਫਿਰ ਤਾਂ ਤੁਹਾਨੂੰ ਕੋਈ ਜਿਹੜੀਆਂ ਸਰਕਾਰੀ ਸਹੂਲਤਾਂ ਕਣਕ ਦਾਲ ਵਰਗੀਆਂ ਇਹ ਵੀ ਨਹੀਂ ਮਿਲਦੀਆਂ, ਹੈਨਾ?
ਨਹੀਂ ਮਿਲਦੀ, ਕੋਈ ਮੇਰਾ ਰਾਸ਼ਨ ਕਾਰਡ ਨਹੀਂ ਹੈਗਾ, ਕੁਛ ਨਹੀਂ ਮੈਨੂੰ ਮਿਲਦਾ।
ਇਹ ਤਾਂ ਫਿਰ ਬਹੁਤ ਮੁਸ਼ਕਿਲ ਸਥਿਤੀ ਹੈ। ਨਹੀਂ ਜੇ ਉਹ ਮਿਲਦਾ ਹੋਵੇ ਤਾਂ ਬੰਦਾ ਚਲੋ ਫਿਰ ਵੀ ਰੋਟੀ ਤਾਂ ਖਾ ਲੇ, ਹਨਾ?
ਹਾਂਜੀ।
ਕਦੇ ਕੋਸ਼ਿਸ਼ ਨਹੀਂ ਕੀਤੀ ਤੁਸੀਂ ਵੀ ਕਿਸੇ ਜਿਹੜੇ ਪਿੰਡ ਰਹਿੰਦੇ ਹੋ ਪੰਚ ਸਰਪੰਚ ਤੱਕ ਪਹੁੰਚ ਕਰਕੇ ਵੀ ਸਾਡਾ ਬਣਾ ਦਿਓ?
ਨਹੀਂ ਜੀ,
ਕੋਈ ਬਣਾ ਕੇ ਨਹੀਂ ਦਿੰਦਾ। ਬੜੇ ਮੁਸ਼ਕਲ ਹਾਲਾਤ ਹੈ ਤੇ ਮੁਸ਼ਕਲ ਕਹਾਣੀ ਹੈ। ਹੱਸਦੇ ਚਿਹਰਿਆਂ ਨੂੰ ਤੁਸੀਂ ਦੇਖ ਲੈਂਦੇ ਹੋ ਤੇ ਹੱਸਦੇ ਚਿਹਰਿਆਂ ਦੇ ਅੰਦਾਜ਼ੇ ਗਲਤ ਲਾ ਲੈਂਦੇ ਹੋ, ਪਰ ਅਸਲ ਕਹਾਣੀਆਂ ਕੀ ਹੈ ਇਹ ਤੁਹਾਡੇ ਸਾਹਮਣੇ ਹੈ। ਭੈਣ ਕਿਵੇਂ ਰੋ ਰਹੀ ਹੈ, ਕਿਵੇਂ ਇਹਨਾਂ ਨੂੰ ਤੁਸੀਂ ਜਲੀਲ ਕਰਦੇ ਹੋ। ਮੈਂ ਤਾਂ ਇਹ ਕਹਿੰਦਾ ਵੀ ਲਾਹਨਤ ਕਿ ਲੱਖ ਦੀ ਲਾਹਨਤ ਹੈ ਤੁਹਾਡੇ ਤੇ, ਇਹੋ ਜਿਹਿਆਂ ਤੇ, ਇਹੋ ਜਿਹੇ ਪੜ੍ਹੇ ਲਿਖਿਆਂ ਤੇ, ਇਹੋ ਜਿਹੇ ਤੁਹਾਡੇ ਬੰਦੇ ਹੋਣਿਆਂ ਤੇ ਹੀ ਲੱਖ ਦੀਆਂ ਲਾਹਨਤਾਂ ਜਿਹੜੀਆਂ ਤੁਸੀਂ ਔਰਤਾਂ ਦੀ ਇੱਜ਼ਤ ਨਹੀਂ ਕਰ ਸਕਦੇ। ਹੋਰ ਤੁਹਾਨੂੰ ਕੀ ਮੈਂ ਇਹੋ ਜਿਹੇ ਸ਼ਬਦ ਬੋਲਾਂ ਤੇ ਕੀ ਇਹੋ ਜਿਹੀ ਕਵਾਂ। ਧੀਆਂ ਭੈਣਾਂ ਸਾਰਿਆਂ ਦੀਆਂ ਸਾਂਝੀਆਂ, ਉਹ ਬਾਹਰ ਹੈ ਚਾਹੇ ਅੰਦਰ ਹੈ। ਜੇਕਰ ਤੁਸੀਂ ਬਾਹਰਲੀ ਦੀ ਇੱਜ਼ਤ ਨਹੀਂ ਕਰ ਸਕਦੇ ਤਾਂ ਤੁਸੀਂ ਪੱਕਾ ਘਰੇ ਆਪਦੀ ਘਰ ਜਿਹੜੀਆਂ ਤੁਹਾਡੇ ਧੀਆਂ ਭੈਣਾਂ ਉਹਨਾਂ ਦੀ ਵੀ ਨਹੀਂ ਇੱਜ਼ਤ ਕਰ ਸਕਦੇ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ ਜ਼ਰੂਰ ਕਮੈਂਟ ਕਰਿਓ ਜੇ, ਸ਼ੇਅਰ ਵੀ ਜ਼ਰੂਰ ਕਰਿਓ ਜੇ। ਤੇ ਇਹੋ ਜਿਹੇ
ਐਵੇਂ ਦੀ ਜ਼ਿੰਦਗੀ ਕਿਸੇ ਦੀ ਨਾ ਹੋਵੇ ਬਸ।
ਇਹ ਦੇਖੋ ਤੁਹਾਡੀ ਵਜ੍ਹਾ ਦੇ ਨਾਲ ਇੱਕ ਇਨਸਾਨ ਜ਼ਿੰਦਗੀ ਜੀਣ ਦੀ ਆਸ ਛੱਡ ਚੁੱਕਿਆ ਤੇ ਤੁਹਾਡੀ ਵਜ੍ਹਾ ਦੇ ਨਾਲ ਇੱਕ ਇਨਸਾਨ ਇਹ ਕਹਿੰਦਾ ਵੀ ਮੇਰੀ ਜ਼ਿੰਦਗੀ ਇਹੋ ਜਿਹੀ ਨਾ ਹੋਵੇ ਤੇ ਹੋਰ ਕੀ ਨਰਕ ਹੁੰਦੇ ਆ, ਇਹੀ ਨਰਕ ਹੁੰਦੇ ਆ। ਇਹਨਾਂ ਦਾ ਸਾਥ ਦਿਓ, ਇਹਨਾਂ ਦਾ ਹੌਸਲਾ ਵਧਾਓ, ਜ਼ਰੂਰ ਅੱਗੇ ਵੀ ਸ਼ੇਅਰ ਕਰੋ ਤੇ ਇਹਨਾਂ ਇਹੋ ਜਿਹੇ ਲੋਕਾਂ ਨੂੰ ਨੱਥ ਤੁਸੀਂ ਵੀ ਪਾਇਆ ਕਰੋ। ਇਹਨਾਂ ਨੂੰ ਨਾ ਉਹਨਾਂ ਦਾ ਕਮੈਂਟ ਦਾ ਜਵਾਬ ਦੇਣਾ ਪਵੇ, ਜਿਹੜੇ ਚੰਗੇ ਲੋਕ ਆ ਉਹੀ ਉਹਨਾਂ ਦੀ ਤਸੱਲੀ ਕਰਾਇਆ ਕਰੋ। ਤੁਸੀਂ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਬਹੁਤ ਬਹੁਤ ਧੰਨਵਾਦ। ਧੰਨਵਾਦ ਭੈਣ ਜੀ, ਤੁਸੀਂ ਆਪਣੀ ਗੱਲ ਰੱਖੀ।
ਧੰਨਵਾਦ।